ਦੋਸਤੋ, ਇਹ ਨੇ ਆਪਣੇ ਦੇਸ਼ ਦੇ ਸੱਤ ਸਿਆਸਤਦਾਨ ਜਿਨ੍ਹਾਂ ਦਾ ਖਜ਼ਾਨਾ ਧਨ ਨਾਲ ਭਰਿਆ ਹੋਇਆ ਹੈ। ਨੰਬਰ ਇੱਕ, ਚੰਦਰ ਸ਼ੇਖਰ ਪੈਮਾਸਾਨੀ। ਦੋਸਤੋ, ਚੰਦਰ ਸ਼ੇਖਰ ਦੇਸ਼ ਦੇ ਸਭ ਤੋਂ ਅਮੀਰ ਸਿਆਸਤਦਾਨਾਂ ਦੀ ਸੂਚੀ ਵਿੱਚ ਸਿਖਰ ਤੇ ਨੇ। ਚੰਦਰ ਸ਼ੇਖਰ ਕੋਲ ਪੰਜ ਹਜ਼ਾਰ ਸੱਤ ਸੌ ਪਚਾਸੀ ਕਰੋੜ ਰੁਪਏ ਦੀ ਜਾਇਦਾਦ ਹੈ। ਨੰਬਰ ਦੋ ਤੇ ਹੈ ਕੋਡਾ ਵਿਸ਼ਵੇਸ਼ਵਰ ਰੈਡੀ। ਦੋਸਤੋ, ਭਾਜਪਾ ਨੇਤਾ ਕੋਡਾ ਰੈਡੀ ਕੋਲ ਚਾਰ ਹਜ਼ਾਰ ਪੰਜ ਸੌ ਅਠਾਹਠ ਕਰੋੜ ਦੀ ਜਾਇਦਾਦ ਹੈ। ਨੰਬਰ ਤਿੰਨ, ਪਲਵੀ ਸ਼੍ਰੀਨਿਵਾਸ ਡੈਪੋ। ਦੋਸਤੋ, ਪਲਵੀ ਵੀ ਭਾਜਪਾ ਦੀ ਆਗੂ ਹੈ ਅਤੇ ਉਸ ਕੋਲ ਤੇਰਾਂ ਸੌ ਇਕਾਹਠ ਕਰੋੜ ਰੁਪਏ ਦੀ ਜਾਇਦਾਦ ਹੈ। ਨੰਬਰ ਚਾਰ ਤੇ ਹੈ ਨਵੀਨ ਜਿੰਦਲ। ਦੋਸਤੋ, ਇਹ ਕੁਰੂਕਸ਼ੇਤਰ ਲੋਕ ਸਭਾ ਸੀਟ ਦੇ ਸੰਸਦ ਮੈਂਬਰ ਅਤੇ ਭਾਜਪਾ ਨੇਤਾ ਨਵੀਨ ਜਿੰਦਲ ਦਾ ਖਜ਼ਾਨਾ ਵੀ ਪੈਸਿਆਂ ਨਾਲ ਭਰਿਆ ਹੋਇਆ ਹੈ। ਉਹਨਾਂ ਕੋਲ ਬਾਰਾਂ ਸੌ ਇਕਤਾਲੀ ਕਰੋੜ ਰੁਪਏ ਦੀ ਜਾਇਦਾਦ ਹੈ। ਨੰਬਰ ਪੰਜ, ਨਕੁਲ ਨਾਥ। ਦੋਸਤੋ, ਇਹ ਕਾਂਗਰਸ ਦੇ ਨੇਤਾ ਕਮਲ ਨਾਥ ਦਾ ਪੁੱਤਰ ਨਕੁਲ ਨਾਥ ਸੱਤ ਸੌ ਸੋਲਾਂ ਕਰੋੜ ਰੁਪਏ ਦੀ ਜਾਇਦਾਦ ਦਾ ਮਾਲਕ ਹੈ। ਨੰਬਰ ਛੇ, ਪ੍ਰਭਾਕਰ ਰੈਡੀ। ਦੋਸਤੋ, ਟੀਡੀਪੀ ਸੰਸਦ ਪ੍ਰਭਾਕਰ ਰੈਡੀ ਵੀ ਦੇਸ਼ ਦੇ ਸੱਤ ਸਭ ਤੋਂ ਅਮੀਰ ਸਿਆਸਤਦਾਨਾਂ ਵਿੱਚ ਇੱਕ ਹਨ। ਉਹਨਾਂ ਕੋਲ ਛੇ ਸੌ ਬਾਈ ਕਰੋੜ ਰੁਪਏ ਦੀ ਜਾਇਦਾਦ ਹੈ। ਨੰਬਰ ਅੱਠ, ਵੈਂਕਟਰਮਣ ਗੌੜ। ਦੋਸਤੋ, ਕਾਂਗਰਸ ਨੇਤਾ ਵੈਂਕਟਰਮਣ ਗੌੜ ਕੋਲ ਛੇ ਸੌ ਬਾਈ ਕਰੋੜ ਰੁਪਏ ਦੀ ਜਾਇਦਾਦ ਹੈ।